ਮਹਿਲਾ ਦਿਵਸ ਮੌਕੇ ਕੇਂਦਰ ਨੇ ਵੱਡੀ ਰਾਹਤ ਦਿੱਤੀ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਵੱਡਾ ਐਲਾਨ ਕੀਤਾ ਗਿਆ। ਤਾਂ ਅੰਮ੍ਰਿਤਸਰ ਦੀਆਂ ਔਰਤਾਂ ਦਾ ਕੀ ਕੁਝ ਤਰਕ ਸੀ, ਆਓ ਸੁਣਦੇ ਹਾਂ।
ਪੂਰਾ ਅ, ਵਿਸ਼ਵ ਭਰ ਦੇ ਵਿੱਚ ਮਹਿਲਾ ਦਿਵਸ ਮਨਾਇਆ ਜਾ ਰਿਹਾ ਹੈਗਾ ਤੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਇੱਕ ਖਾਸ ਤੋਹਫਾ ਦਿੱਤਾ ਗਿਆ ਮਹਿਲਾ ਦਿਵਸ ਦੇ ਮੌਕੇ। ਸੌ ਰੁਪਏ ਜਿਹੜੀ ਕੀਮਤ ਹੈ ਘਰੇਲੂ ਗੈਸ ਸਿਲੰਡਰ ਦੀ, ਉਹ ਘੱਟ ਕਰਤੀ ਆ। ਤੁਸੀਂ ਇਹ ਫੈਸਲਾ ਕਿਸ ਤਰ੍ਹਾਂ ਵੇਖਦੇ ਹੋ? ਕਿੰਨਾ ਕੁ ਤੁਹਾਨੂੰ ਫਾਇਦਾ ਹੋਣ ਵਾਲਾ ਇਸ ਤਰ੍ਹਾਂ?
ਸਭ ਤੋਂ ਪਹਿਲਾਂ ਤੇ ਦੇਸ਼ ਦੀਆਂ ਸਾਰੀ ਮਹਿਲਾਵਾਂ ਨੂੰ ਮਹਿਲਾ ਦਿਵਸ ਦੀਆਂ ਬਹੁਤ-ਬਹੁਤ ਵਧਾਈਆਂ। ਮੋਦੀ ਸਰਕਾਰ ਨੇ ਅੱਜ ਦੇ ਦਿਨ ਸਾਨੂੰ ਇਹ ਬਹੁਤ ਹੀ ਵਧੀਆ ਤੋਹਫਾ ਦਿੱਤਾ ਹੈ, ਜਿਹਦੇ ਵਿੱਚ ਅਸੀਂ ਮਹੀਨੇ 'ਚ ਦੋ ਕੁ ਸਿਲੰਡਰ ਵਰਤਦੇ ਹਾਂ ਤੇ ਇੱਕ ਸਿਲੰਡਰ ਪਿੱਛੇ ਸੌ ਰੁਪਏ ਦੀ ਬਚਤ, ਮਤਲਬ ਮਹੀਨੇ ਦੇ ਦੋ ਸੌ ਰੁਪਏ ਦੀ ਬਚਤ। ਇਹ ਬਹੁਤ ਹੀ ਵਧੀਆ ਇੱਕ ਫੈਸਲਾ ਹੈ ਤੇ ਅਸੀਂ ਉਮੀਦ ਕਰਦੇ ਹਾਂ ਕਿ ਅੱਗੇ ਵੀ ਸਰਕਾਰ ਇਹੋ ਜਿਹੇ ਹੋਰ ਮਹਿੰਗਾਈ ਨੂੰ ਘਟਾਉਣ ਦੇ ਫੈਸਲੇ ਲਵੇ ਤੇ ਆਮ ਜਨਤਾ ਨੂੰ ਇਹਦਾ ਫਾਇਦਾ ਹੋਏ।
ਸੋ ਕਹਿ ਸਕਦੇ ਹਾਂ ਕਿ ਸਾਲ ਦੀ ਜਿਹੜੀ ਹੈ ਉਹ ਚੌਵੀ ਸੌ ਰੁਪਏ ਦੀ ਬਚਤ ਹੋ ਸਕਦੀ ਹੈ, ਤੇ ਹੁਣ ਜਿਹੜਾ ਪੈਸੇ ਦੀ ਬਚਤ ਹੋਏਗੀ ਹੈ ਕਿਤੇ ਹੋਰ ਇਸਤੇਮਾਲ ਕਰ ਸਕਦੇ ਹੋ ਤੁਸੀਂ।
ਬਿਲਕੁਲ ਬਿਲਕੁਲ, ਸਿਰਫ ਸਿਲੰਡਰ ਹੀ ਨਹੀਂ, ਪੈਟਰੋਲ ਹੋ ਗਿਆ, ਬੱਚਿਆਂ ਦੀ ਸਕੂਲ ਦੀ ਫੀਸਾਂ ਹੋ ਗਈਆਂ, ਇਹ ਸਭ ਬਹੁਤ ਹੀ ਮਹਿੰਗਾ ਚੱਲ ਰਿਹਾ ਤੇ ਇਹਦੇ ਵਿੱਚੋਂ ਚੌਵੀ ਸੌ ਰੁਪਏ ਬਚਤ, ਮਤਲਬ ਕਿ ਅਸੀਂ ਇਹ ਪੈਸੇ ਕਿਤੇ ਹੋਰ ਵਰਤ ਸਕਦੇ ਹਾਂ।
ਅ, ਬਿਲਕੁਲ, ਹੋਰ ਵੀ ਮਹਿਲਾਵਾਂ ਨੇ। ਮੈਮ, ਤੁਹਾਡਾ ਕੀ ਨਾਮ ਹੈਗਾ?
ਮੇਰਾ ਨਾਮ ਪ੍ਰਵੀਨ ਸ਼ਰਮਾ ਹੈ।
ਤੇ ਤੁਹਾਡੇ ਵਿਆਹ ਨੂੰ ਕਿੰਨੇ ਸਾਲ ਹੋ ਗਏ?
ਮੇਰੇ ਵਿਆਹ ਨੂੰ ਚਾਲੀ ਸਾਲ ਹੋ ਗਏ।
ਜੇ ਗੱਲ ਕਰੀਏ ਪਹਿਲਾਂ ਟਾਈਮ ਦੀ, ਦਸ ਪੰਦਰਾਂ ਸਾਲ ਦੀ ਪਹਿਲਾਂ ਦੀ ਗੱਲ ਕਰੀਏ, ਪਹਿਲਾਂ ਕੀ ਕੀਮਤ ਹੁੰਦੀ ਘਰੇਲੂ ਗੈਸ ਸਿਲੰਡਰ ਦੀ?
ਪਹਿਲੇ ਦੋ ਸੌ ਰੁਪਏ ਕੀਮਤ ਹੁੰਦੀ ਸੀ।
ਤੇ ਹੁਣ ਕਿੰਨੀ ਕੀਮਤ ਹੈਗੀ ਆ?
ਹੁਣ ਨੌ ਸੌ ਸੱਤਰ ਰੁਪਏ।
ਜਿਸ ਤਰ੍ਹਾਂ ਕਿ ਅੱਜ ਤੋਂ ਮਹਿਲਾ ਦਿਵਸ ਹੈਗਾ ਤੇ ਪਹਿਲਾਂ ਹੀ ਭਾਰਤ ਦੇ ਪ੍ਰਧਾਨ ਮੰਤਰੀ ਵੱਲੋਂ ਸੌ ਰੁਪਇਆ ਘਾਟਾ ਕਰ ਦਿੱਤਾ ਗਿਆ, ਤੁਸੀਂ ਇਹ ਫੈਸਲਾ ਕਿਸ ਤਰ੍ਹਾਂ ਵੇਖਦੇ ਹੋ ਤੇ ਕਿੰਨਾ ਕੁ ਇਸ ਦਾ ਤੁਹਾਨੂੰ ਫਾਇਦਾ ਹੋਣ ਵਾਲਾ?
ਪਹਿਲੇ ਤਾਂ ਮੈਂ ਕੇਂਦਰ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਿਲੰਡਰ ਸਸਤਾ ਕੀਤਾ। ਸੌ ਰੁਪਈਆ ਇੱਕ ਇੱਕ ਮਹੀਨੇ ਦੇ ਵਿੱਚ ਸਾਡੇ ਦੋ ਸਿਲੰਡਰ ਲੱਗਦੇ ਆ, ਜਿਨ੍ਹਾਂ 'ਚ ਸਾਨੂੰ ਦੋ ਸੌ ਰੁਪਈਆ ਬਚਤ ਹੁੰਦੀ ਆ। ਸਾਲ ਦਾ ਸਾਡਾ ਚੌਵੀ ਸੌ ਰੁਪਈਆ ਬਚਦਾ, ਅਸੀਂ ਕਿਤੇ ਹੋਰ ਯੂਜ਼ ਕਰਾਂਗੇ। ਅਸੀਂ ਕੇਂਦਰ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ ਕਿ ਹੋਰ ਵੀ ਚੀਜ਼ਾਂ ਤੇ ਉਹ ਸਸਤੀਆਂ ਕਰਨ, ਜਿਹਨੂੰ ਸਾਡਾ ਜਿਨ੍ਹਾਂ ਨਾਲ ਸਾਨੂੰ ਬਹੁਤ ਖੁਸ਼ੀ ਹੋਏਗੀ।
ਸੋ ਬਿਲਕੁਲ ਮਹਿਲਾਵਾਂ ਦੇ ਵਿੱਚ ਜਿਹੜੀ ਹੈ ਜ਼ਰੂਰ ਖੁਸ਼ੀ ਵੇਖਣ ਨੂੰ ਮਿਲ ਰਹੀ ਹੈਗੀ। ਤਾਂ ਮਹਿਲਾ ਦਾ ਕਹਿਣਾ ਕਿ ਹੋਰ ਜਿਹੜਾ ਮਹਿੰਗਾ ਕੰਮ ਹੈਗਾ, ਜੇ ਗੱਲ ਕਰੀਏ ਬੱਚਿਆਂ ਦੇ ਫੀਸ ਦੀ, ਤੇਲ ਦੀ ਜਾਂ ਪੈਟਰੋਲ ਦੀ ਕੀਮਤਾਂ ਤੇ ਵੀ ਜਿਹੜਾ ਘਾਟਾ ਕਰਨਾ ਚਾਹੀਦਾ, ਕਿਉਂਕਿ ਉਹ ਵੀ ਜਿਹੜੀਆਂ ਮਹਿੰਗੀਆਂ ਬਹੁਤ ਨੇ। ਹੋਰ ਵੀ ਗੱਲਬਾਤ ਕਰਦੇ ਨੇ। ਮੈਮ, ਤੁਹਾਡਾ ਨਾਮ ਕੀ ਹੈਗਾ?
ਹਾਂ, ਮੇਰਾ ਨਾਮ ਪ੍ਰਿਆ ਸ਼ਰਮਾ ਹੈ ਜੀ।
ਤੇ ਅੱਜ ਉਹ ਮਹਿਲਾ ਦਿਵਸ ਦੇ ਮੌਕੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਇੱਕ ਖਾਸ ਤੋਹਫਾ ਦਿੱਤਾ ਗਿਆ, ਤੁਸੀਂ ਕਿਸ ਤਰ੍ਹਾਂ ਵੇਖਦੇ ਹੋ ਫੈਸਲਾ, ਕਿਉਂਕਿ ਸੌ ਰੁਪਏ ਜਿਹੜੀ ਕੀਮਤ ਹੈ ਘਰੇਲੂ ਗੈਸ ਸਿਲੰਡਰ ਦੀ ਉਹ ਘੱਟ ਕਰ ਦਿੱਤੀ ਗਈ ਹੈ?
ਹਾਂਜੀ, ਇਹ ਬਹੁਤ ਵਧੀਆ ਫੈਸਲਾ ਲਿਆ ਗਿਆ ਹੈ। ਦੇਖੋ ਜੀ, ਗਰੀਬ ਮੈਂ ਜਿਹੜੇ ਗਰੀਬ ਘਰ ਹੈ ਉਹਨਾਂ ਵਾਸਤੇ ਸੌ ਰੁਪਈਆ ਬਹੁਤ ਵੱਡੀ ਗੱਲ ਹੈ ਇੱਕ ਆਮ ਇਸ ਮਹਿੰਗਾਈ ਦੇ।
ਮੈਮ, ਤੁਸੀਂ ਕਿਸ ਤਰ੍ਹਾਂ ਵੇਖਦੇ ਹੋ ਫੈਸਲਾ?
ਹਾਂਜੀ, ਇਹ ਇੱਕ ਬਹੁਤ ਵੱਡਾ ਫੈਸਲਾ ਹੈ। ਮਹਿਲਾ ਦਿਵਸ ਦੇ ਮੌਕੇ 'ਤੇ ਮੋਦੀ ਸਰਕਾਰ ਨੇ ਬਹੁਤ ਵੱਡਾ ਫੈਸਲਾ ਲਿਆ ਹੈ ਔਰ ਔਰ ਸਾਰੇ ਮਹਿਲਾਵਾਂ ਦੇ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ ਹੈ, ਕਿਉਂਕਿ ਦੇਖੋ, ਇੱਕ ਸੌ ਰੁਪਇਆ ਸਸਤੇ ਹੋਣ ਨਾਲ ਸਾਨੂੰ ਸਾਲ ਦੀ ਚੌਵੀ ਸੌ ਰੁਪਏ ਦੀ ਬਚਤ ਹੋ ਰਹੀ ਹੈ। ਮਹੀਨੇ ਦੇ ਦੋ ਸਿਲੰਡਰ ਲੱਗਣਗੇ, ਦੋ ਸੌ ਰੁਪਇਆ ਬਚੇਗਾ ਅਤੇ ਚੌਵੀ ਸੌ ਰੁਪਈਆ ਇੱਕ ਮੈਂ ਆਮ ਮਹਿਲਾਵਾਂ ਵਾਸਤੇ ਬਹੁਤ ਵੱਡੀ ਬਚਤ ਹੈ ਇੱਕ। ਅਤੇ ਸਰਕਾਰ ਨੂੰ ਚਾਹੀਦਾ ਕਿ ਇਸੀ ਤਰ੍ਹਾਂ ਹੋਰ ਫੈਸਲੇ ਲੈਂਦੇ ਰਹਿਣ, ਮਹਿੰਗਾਈ ਤੋਂ ਸਾਨੂੰ ਰਾਹਤ ਮਿਲੇ। ਅਤੇ ਬਸ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਮੋਦੀ ਸਰਕਾਰ।
ਸਰ, ਤੁਹਾਡਾ ਸਰ ਕੀ ਨਾਮ ਹੈਗਾ?
ਮੈਂ ਪ੍ਰਦੀਪ ਸ਼ਰਮਾ ਹੈ।
ਤੇ ਜਿਹੜਾ ਫੈਸਲਾ ਕੀਤਾ ਗਿਆ ਵਾ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ, ਤੁਸੀਂ ਇਹ ਫੈਸਲਾ ਕਿਸ ਤਰ੍ਹਾਂ ਵੇਖਦੇ ਹੋ? ਕਿਉਂਕਿ ਤੁਸੀਂ ਘਰ ਦੀਆਂ ਮਹਿਲਾਵਾਂ ਨੂੰ ਖਰਚਾ ਵੀ ਦਿੰਦੇ ਸੀਗੇ, ਫੈਸਲਾ ਤੁਸੀਂ ਕਿਸ ਤਰ੍ਹਾਂ ਵੇਖਦੇ ਹੋ?
ਇਹ ਫੈਸਲੇ ਦੇਖੋ ਜੀ, ਚੁਣਾਵ ਦੇ ਕੋਲ ਕੋਲ ਹੀ ਲਏ ਜਾਂਦੇ ਇਹੋ ਜਿਹੇ ਘਟਾਉਣ ਦੇ, ਜਿਹਦੇ ਨਾਲ ਮਤਲਬ ਕਿ ਪਹਿਲੇ ਵੱਧਦਾ ਜਾਂਦਾ, ਵੱਧਦਾ ਜਾਂਦਾ, ਉਸ ਤੋਂ ਬਾਅਦ ਇਕੱਠਾ ਹੀ ਘਟਦਾ ਜਾਂਦੇ। ਜੇ ਫੈਸਲੇ ਹਰ ਵੇਲੇ ਮਤਲਬ ਥੋੜ੍ਹੇ ਥੋੜ੍ਹੇ ਟਾਈਮ 'ਤੇ ਲੈਂਦੇ ਰਹਿਣਾ ਚਾਹੀਦਾ, ਜਿੱਥੇ ਕਿ ਮਤਲਬ ਕਿ ਬੋਝਾ ਘਟਦਾ ਰਹੇ ਲੋਕਾਂ ਨੂੰ।
ਕੈਮਰਾਮੈਨ ਸਚਿਨ ਦੇ ਨਾਲ ਭਰਤ ਸ਼ਰਮਾ, ਅਜ਼ੀਮ।